ਮੁਲਕ ਲਈ ਨਹੀਂ, ਕਾਫੀ ਨਹੀਂ ਹੈਗਾ, ਸਿਰਫ 6-7% ਜ਼ਰੂਰਤ ਪੂਰੀ ਹੁੰਦੀ ਉਹਦੇ ਨਾਲ। ਇਸ ਕਰਕੇ ਆਪਾਂ ਨੂੰ ਦੂਸਰਾ ਸਾਡਾ ਉਹਨਾਂ ਘਰ ਪੂਰਾ ਨਹੀਂ ਹੁੰਦਾ। ਦੂਜੀ ਗੱਲ ਹੈ ਵੀ ਉਹ ਜਿਹੜਾ ਸਿਸਟਮ ਹੈ, ਉਹ ਖੇਤਾਂ ਦੇ ਵਿੱਚ ਮਿੱਟੀ ਦੇ ਵਿੱਚ ਸਾਲ ਦੋ ਵੱਧ ਲੱਗ ਜਾਂਦੇ ਆ ਤੁਹਾਡੇ ਤੱਕ ਪਹੁੰਚਣ ਲਈ। ਤੇ ਜਦੋਂ ਮਿੱਟੀ ਦੇ ਵਿੱਚ ਜਿੰਨੇ ਵੱਧ ਸਾਲ ਲੱਗਣਗੇ, ਓਨੀਆਂ ਜ਼ਿਆਦੀਆਂ ਬਿਮਾਰੀਆਂ ਹੌਲੀ ਹੌਲੀ ਇਕੱਠੀਆਂ ਹੁੰਦੀਆਂ ਜਾਂਦੀਆਂ ਓਪਨ ਦੇ ਵਿੱਚ। ਤੇ ਇਹ ਜਿਹੜਾ ਹਾਈਟੈਕ ਬੀਜ ਸਿਸਟਮ ਹੈ, ਤੁਹਾਡੇ ਕੋਲ ਛੇਤੀ ਪਹੁੰਚ ਜਾਂਦਾ ਹੈ। ਹਾਂਜੀ, ਅੱਗੇ ਚੱਲੀਏ। ਹੁਣ ਕੀ ਹੈਗਾ, ਸਭ ਤੋਂ ਵੱਡੀ ਤੁਹਾਡੇ ਵਾਸਤੇ ਸਿੱਖਣ ਵਾਲੀ ਗੱਲ ਸੀ, ਉਹ ਪਿੱਛੇ ਵਾਲੀ ਤੇ ਗੱਲ ਆਪਾਂ ਸਿਰਫ ਆਪਣੀ ਜਾਣਕਾਰੀ ਵਧਾਈ ਹੈ। ਹੁਣ ਇਹ ਹੈਗਾ ਕਿ ਤੁਹਾਡੇ ਕੋਲ ਕਿਸੇ ਬੰਦੇ ਨੇ ਤੁਹਾਨੂੰ ਵਧੀਆ ਬੀ ਪੈਦਾ ਕਰ ਦੇ ਦਿੱਤਾ, ਤੁਸੀਂ ਜਾਂ ਪੈਸੇ ਖਰਚ ਕਰਕੇ ਬੀ ਲੈ ਲਿਆ, ਫਿਰ ਉਸ ਬੀ ਤੋਂ ਅੱਗੇ ਜਾ ਕੇ ਚੰਗਾ ਬੀ ਕਿਵੇਂ ਬਣਾਉਣਾ ਹੈ। ਜੇ ਤੁਸੀਂ ਅੱਜ ਜਲੰਧਰ ਹੁੰਦੇ ਤੇ ਮੇਰੇ ਸਾਥੀ ਸਾਇੰਟਿਸਟ ਡਾਕਟਰ ਸੁਗਨੀ, ਜਿਹੜੀ ਯੂਟਿਊਬ ਦੇ ਉੱਤੇ ਤੁਸੀਂ ਦੇਖਦੇ, ਉਹ ਅੱਜ ਦੱਸਦੇ। ਅੱਜ ਆਪਾਂ ਇੱਥੇ ਬੈਠੇ ਹਾਂ, ਇਸ ਕਰਕੇ ਮੈਂ ਤੁਹਾਨੂੰ ਦੱਸੂੰਗਾ। ਤੇ ਜੇ ਮੈਂ ਤੁਹਾਨੂੰ ਇਹ ਸੁਜੈਸ਼ਨ ਦੇਵਾਂ ਕਿ ਆਪਾਂ 5 ਕੁ ਮਿੰਟ ਦੀ ਬ੍ਰੇਕ ਲੈ ਲਈਏ ਜਾਂ ਚੱਲੀ ਜਾਣ ਦਈਏ? ਚੱਲੀ ਜਾਣ ਦਈਏ? ਚਲੋ ਠੀਕ ਹੈ। ਚਲੋ ਇਦਾਂ ਕਰਦੇ, ਮੈਂ ਮਾੜਾ ਜਿਹਾ ਸਾਹ ਲੈ ਲੈਨਾ ਆਪਣੇ ਤਰੀਕੇ ਨਾਲ। ਸਾਹ ਇਦਾਂ ਲੈ ਲੈਂਦੇ। ਸਾਡੇ ਨਾਲ ਬੈਠੇ ਸਾਡੇ ਡਾਕਟਰ ਪ੍ਰਿੰਸ ਜੀ। ਕਿੱਥੇ ਡਾਕਟਰ ਸਾਹਿਬ ਗਏ ਬਈ? ਅੱਛਾ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਰਹਿਣ ਦਿਓ। ਤੇ ਹੁਣ ਆਪਾਂ ਬੀਜ ਪਲਾਂਟ ਟੈਕਨੀਕ ਨੂੰ ਆਪਾਂ ਸਿੱਖਦੇ ਹਾਂ। ਇਹ ਜੇਕਰ ਤੁਸੀਂ ਨਾ ਇਹ ਟੈਕਨੀਕ ਸਿੱਖੀ ਹੁੰਦੀ ਤੇ ਅੱਜ ਤੱਕ ਤੁਹਾਡੀ ਬੀਜ ਦੀ ਸਮੱਸਿਆ ਇੰਨੀ ਹੋਣੀ ਨਹੀਂ ਸੀਗੀ। ਸਾਡੇ ਵੀਰ ਨਾ ਯੂਪੀ ਤੋਂ ਆਏ ਹੋਏ ਆ, ਉੱਥੋਂ ਦੇ ਸ਼ਾਨਦਾਰ ਕਿਸਾਨ ਹੈਗੇ ਯੂਪੀ ਦੇ। ਕੱਲ੍ਹ ਇਹਨਾਂ ਨੇ ਜਿਹੜੀ ਗੱਲ ਕੀਤੀ, ਮੈਂ ਕਰ ਲੂੰ ਜੀ ਸ਼ੇਅਰ? ਹਾਂਜੀ, ਇਹ ਕਹਿ ਰਹੇ ਹੈ ਕਿ ਸਾਰਾ ਹਿੰਦੁਸਤਾਨ ਦਾ ਆਲੂ ਦਾ ਜ਼ਿਮੀਂਦਾਰ, ਹਰੀ ਪੱਗ ਵਾਲਿਓ, ਉਹ ਸਾਰਾ ਹਿੰਦੁਸਤਾਨ ਦਾ ਆਲੂ ਦਾ ਜਿਹੜਾ ਜ਼ਿਮੀਂਦਾਰ ਆ, ਉਹ ਸਿਰਫ ਇਸ ਕਰਕੇ ਧੱਕੇ ਖਾ ਰਿਹਾ ਮੇਨਲੀ ਕਿ ਉਹਨੂੰ ਆਹ ਚੀਜ਼ ਨਹੀਂ ਪਤਾ, ਆਹ ਚੀਜ਼। ਤੇ ਇਹ ਚੀਜ਼ ਹੁਣ ਤੁਸੀਂ ਪਤਾ ਕਰਨੀ ਹੈ, ਐਨ ਜਾਣੀ ਰੂਹ ਨਾਲ ਪੂਰੀ ਤਵੱਜੋ ਮੈਨੂੰ ਦੇ ਦੇਣੀ ਹੈ, ਠੀਕ ਹੈ। ਇਹ ਕੀ ਹੁੰਦਾ ਆ ਕਿ ਸਾਡੇ ਜਿਹੜੇ ਆਲੂ ਦੇ ਵਿੱਚ ਦੋ ਤਰ੍ਹਾਂ ਦੇ ਤਰੀਕੇ ਨਾਲ ਬਿਮਾਰੀਆਂ ਆਉਂਦੀਆਂ। ਪਹਿਲੀਆਂ ਬਿਮਾਰੀਆਂ ਆਉਂਦੀਆਂ ਵਾਇਰਸ ਦੀਆਂ, ਚਿੱਟੀ ਮੱਖੀ ਤੇ ਤੇਲੇ ਨਾਲ, ਠੀਕ ਹੈ ਜੀ। ਤੇ ਦੂਜੀਆਂ ਬਿਮਾਰੀਆਂ ਆਉਂਦੀਆਂ ਜਾਂ ਤਾਂ ਮਿੱਟੀ ਤੋਂ ਜਾਂ ਬੀਜ 'ਚ ਹੀ ਬਿਮਾਰੀ ਹੁੰਦੀ ਹੈ, ਜਿਵੇਂ ਕਿ ਤੁਸੀਂ ਦੇਖਿਆ ਹੋਣਾ ਕਾਮਨ ਸਕੈਬ ਜਿਹਨੂੰ ਕਹਿੰਦੇ, ਧਫੜੀ ਰੋਗ ਹੋ ਗਿਆ ਜਾਂ ਇਸ ਤਰ੍ਹਾਂ ਦੀਆਂ ਚੀਜ਼ਾਂ। ਹੁਣ ਕੀ ਹੁੰਦਾ, ਵਿਗਿਆਨੀ ਲੋਕਾਂ ਨੇ ਸਾਡੇ ਤੇ ਇੱਕ ਬਹੁਤ ਵੱਡੀ ਕਿਰਪਾ ਕੀਤੀ। ਉਹਨਾਂ ਨੇ ਹਰ ਜਗ੍ਹਾ ਵਾਸਤੇ ਉਹ ਆਹ ਟਾਈਮ ਕੱਢ ਕੇ ਦੱਸ ਦਿੱਤਾ ਕਿ ਐਸ ਟਾਈਮ ਦੇ ਵਿੱਚ ਚਿੱਟੀ ਮੱਖੀ ਤੇਲਾ ਘੱਟੋ ਘੱਟ ਹੁੰਦਾ, ਤੇ ਜੇ ਘੱਟੋ ਘੱਟ ਚਿੱਟੀ ਮੱਖੀ ਤੇਲਾ ਹੋਊਗਾ ਤੇ ਉਸ ਟਾਈਮ ਦੇ ਵਿੱਚ ਜੇ ਤੁਸੀਂ ਆਲੂ ਦਾ ਬੀ ਪੈਦਾ ਕਰੋਗੇ ਤੇ ਤੁਹਾਡੇ ਬੀ ਦੇ ਵਿੱਚ ਵਾਇਰਸ ਦੇ ਰੋਗ ਘੱਟੋ ਘੱਟ ਆਉਣਗੇ। ਉਹਨਾਂ ਨੇ ਸਾਨੂੰ ਦੱਸ ਦਿੱਤਾ। ਅਸੀਂ ਜਾਂ ਅਣਜਾਣੇਪਨ ਕਰਕੇ تے ਜਾਂ ਫਿਰ ਸਾਨੂੰ ਪਤਾ ਨਹੀਂ ਸੀ ਤੇ ਅਸੀਂ ਉਸ ਚੀਜ਼ ਨੂੰ ਪੂਰਾ ਸਿੱਖ ਨਹੀਂ ਸਕੇ, ਤੇ ਜਾਂ ਵੈਸੇ ਸਿਖਾਉਣ ਵਾਲਿਆਂ ਨੇ ਸਾਨੂੰ ਸਿਖਾਇਆ ਵੀ ਘੱਟ, ਤੇ ਸਿੱਖਣ ਦਾ ਸਾਡੇ ਕੋਲ ਟਾਈਮ ਵੀ ਹੈ ਨਹੀਂ ਸੀਗਾ, ਕਿਉਂਕਿ ਆਲੂ ਦੇ ਨਾਲ ਹੀ ਵਿਆਹ ਆ ਜਾਂਦੇ ਆ। ਜਦੋਂ ਆਲੂ ਦੀਆਂ ਨਾ ਟਰਾਲੀਆਂ ਆਉਂਦੀਆਂ ਕੋਲਡ ਸਟੋਰ ਤੋਂ, ਨਾਲ ਹੀ ਵਿਆਹ ਦੇ ਕਾਰਡ ਆਈ ਜਾਂਦੇ ਆ। ਹੁਣ ਉਦੋਂ ਪਤਾ ਨਹੀਂ ਲੱਗਦਾ ਕਿ ਵਿਆਹ ਦੇਖੀਏ ਕਿ ਆਲੂ ਨੂੰ ਸੰਭਾਲੀਏ। ਸਾਡਾ ਧਿਆਨ ਫਿਰ ਉੱਧਰ ਥੋੜ੍ਹਾ ਜ਼ਿਆਦਾ ਹੋਣ ਲੱਗ ਪਿਆ, ਹੈ ਨਾ। ਉਦਣ ਕੋਟ ਪੈਂਟ ਪਾਉਣ ਦਾ ਮੌਕਾ ਮਿਲਦਾ, ਵੈਸੇ ਪੈਂਦਾ ਹੀ ਨਹੀਂ ਗਾ। ਤੇ ਅੱਛਾ, ਸਾਰਿਆਂ ਦੀ DP ਤੇ ਮੈਂ ਦੇਖਦਾ ਹੁੰਦਾ, ਏਦਾਂ ਸੈੱਟ ਸੁੱਟ ਹੋ ਕੇ ਤੇ ਏਦਾਂ ਫੋਟੋ ਆਪੇ ਹੀ ਖਿੱਚੀ ਹੁੰਦੀ ਹੈ, ਹੈ ਨਾ। ਤੁਸੀਂ ਵੀ ਦੇਖਦੇ ਹੋ ਨਾ। ਤੇ ਸਾਡਾ ਕੰਮ ਕੀਤਾ ਖਰਾਬ ਵਿਆਹਾਂ ਨੇ। ਆਲੂ ਦਾ ਕੰਮ ਤੇ ਵਿਆਹਾਂ ਦਾ ਕੰਮ ਇਕੱਠਾ ਹੀ ਆ ਜਾਂਦਾ। ਉਹਨੇ ਬਹੁਤ ਨੁਕਸਾਨ ਆਲੂ ਵਾਲਿਆਂ ਦਾ ਕੀਤਾ। ਹੁਣ ਜੇ ਆਲੂ ਵਧੀਆ ਕਰਨਾ ਆ ਬਰਾਊਨ ਪੱਗ ਵਾਲਿਆ, ਫਿਰ ਵਿਆਹ ਛੱਡਣੇ ਪੈਂਦੇ ਆ। ਤੇ ਜਿਹੜੇ ਚੰਗੇ, ਅੱਜ ਮੈਂ ਹੱਸਦਾ ਹੁੰਦਾ ਆ, ਅਸੀਂ ਵੀ ਆਲੂ ਦਾ, ਅਸੀਂ ਵਿਗਿਆਨ ਕੀਤਾ ਆਲੂ ਦਾ। ਮੈਂ ਕਿਹਾ ਯਾਰ, ਅਸੀਂ ਆਪਣੇ ਵਿਆਹ ਹੀ ਬੜੀ ਮੁਸ਼ਕਲ ਨਾਲ ਗਏ ਸੀਗੇ, ਸੱਚੀ। ਤੇ ਸਾਡਾ ਕੀ ਹੁੰਦਾ ਕਿ ਇੱਧਰੋਂ ਉੱਧਰੋਂ ਕਾਰਡ ਆ ਜਾਂਦੇ ਵਿਆਹ ਦੇ, ਉੱਧਰੋਂ ਟਰਾਲੀਆਂ ਆਈ ਜਾਂਦੀਆਂ, ਤੇ ਉਦੋਂ ਫਿਰ ਨਾਲ ਹੀ ਉੱਧਰੋਂ ਬਿਜਾਈ ਚੱਲਦੀ, ਵਿਆਹ ਆ ਗਿਆ, ਉੱਧਰੋਂ ਆਹ ਕਰ। ਅੱਛਾ, ਜਿਹੜੇ ਬਜ਼ੁਰਗ ਹੁੰਦੇ ਉਹਨਾਂ ਨੇ ਵੀ ਇਹਨਾਂ ਟਾਈਮਾਂ 'ਚ ਹੀ ਜਾਣਾ ਹੁੰਦਾ, ਕਿਉਂਕਿ ਸਿਆਲਾਂ ਸੂਲਾਂ ਨੂੰ ਹੁੰਦਾ ਉਹ ਕੰਮ, ਹੈ ਨਾ। ਉਹ ਕਰਦਿਆਂ ਕਰਦਿਆਂ ਕਿ ਸਾਡੇ ਕੋਲ ਆਲੂ ਲਈ ਟਾਈਮ ਹੀ ਨਹੀਂ ਮਿਲਦਾ। ਹੁਣ ਜੇ ਤਾਂ ਤੁਸੀਂ ਕੋਈ ਖੇਡ ਖੇਡਣੀ ਤਕੜੀ, ਹੈ ਨਾ, ਮੈਂ ਇਹਨਾਂ ਨੂੰ ਪੁੱਛਦਾ ਸੀਗਾ, ਮਨਪ੍ਰੀਤ ਹੁਣਾਂ ਦੇ ਮਿਸਿਜ਼ ਨੂੰ, ਇਹ ਬੱਚੇ ਆ ਸਾਡੇ, ਅਸੀਂ ਇਹਨਾਂ ਨੂੰ ਮਤਲਬ ਟ੍ਰੇਨਿੰਗਾਂ ਦਿੱਤੀਆਂ। ਮੈਂ ਕਿਹਾ, "ਤੁਸੀਂ ਵਿਆਹ ਵੂਹ ਨਹੀਂ ਦੇਖਣ ਜਾਂਦੇ?" ਉਹ ਕਹਿੰਦੇ, "ਜੀ, ਸਾਡਾ ਜੀਅ ਨਹੀਂ ਕਰਦਾ ਉੱਥੋਂ ਨਿਕਲਣ ਨੂੰ, ਅੰਦਰ ਜੀਅ ਇੰਨਾ ਲੱਗਦਾ।" ਫਿਰ ਜੇ ਆਪਾਂ ਖੇਤੀ, ਆਪਣਾ ਕੰਮ ਇੰਨਾ ਸੋਹਣਾ ਕਰਨ ਲੱਗ ਪਈਏ, ਤੇ ਫਿਰ ਜਿਹੜਾ ਉਹ ਉੱਧਰ ਟਾਈਮ ਆਪਾਂ ਘੱਟ ਦਾ ਸਾਰ ਸਕਦੇ ਹੈਗੇ। ਠੀਕ ਹੈ ਜੀ। ਤੇ ਇਸ ਕਰਕੇ ਆਹ ਜਿਹੜੀ ਬੀਜ ਪਲਾਟ ਟੈਕਨੀਕ ਜੇ ਸਿੱਖੀ ਹੁੰਦੀ ਆਪਾਂ, ਤੇ ਆਪਣਾ ਇੰਨਾ ਨਹੀਂ ਸੀ ਆਪਾਂ ਨੂੰ ਪ੍ਰੋਬਲਮ ਆਉਣੀ। ਇਹ ਯੂਪੀ ਵਾਲੇ ਦੱਸ ਰਹੇ ਸੀਗੇ ਕਿ ਸਾਡੇ, ਮੈਂ ਤਾਂ ਯੂਪੀ 'ਚ 20 ਸਾਲ ਰਿਹਾ ਆ, ਇਹ ਉੱਥੋਂ ਦੇ ਚੰਗੇ ਜ਼ਿਮੀਂਦਾਰ ਆ, ਕਹਿੰਦੇ ਉੱਥੇ ਕਿਸੇ ਨੂੰ ਪਤਾ ਹੀ ਨਹੀਂ ਪੱਤੇ ਕੱਟਣ ਦਾ, ਪੱਤੇ ਕੋਈ ਨਹੀਂ ਕੱਟਦਾ। ਤੁਸੀਂ ਕਮ ਸੇ ਕਮ ਤੁਸੀਂ ਬਹੁਤ ਅੱਗੇ ਨਿਕਲ ਚੁੱਕੇ ਹੋ। ਹੁਣ ਆਪਾਂ ਬੀਜ ਪਲਾਟ ਟੈਕਨੀਕ ਨੂੰ ਨਾ ਇਹ ਤਾਂ ਬਹੁਤ ਆਰਾਮ ਨਾਲ ਸਿੱਖਣਾ ਹੈ। ਵਿਗਿਆਨੀਆਂ ਨੇ ਨਾ ਸਾਨੂੰ ਇੱਕ ਉਹ ਦੇ ਦਿੱਤੀ, ਟਾਈਮ ਦੇ ਦਿੱਤਾ ਕਿ ਇਸ ਟਾਈਮ ਦੇ ਵਿੱਚ ਜੇ ਤੁਸੀਂ ਆਲੂ ਲਗਾਓਗੇ ਤੇ ਤੁਹਾਡੇ ਵਾਇਰਸ ਦੇ ਰੋਗ ਘੱਟੋ ਘੱਟ ਆਉਣਗੇ। ਹੁਣ ਉਹ ਟਾਈਮ ਕਿਹੜਾ ਪੰਜਾਬ ਲਈ? ਪੰਜਾਬ ਲਈ ਉਹ ਟਾਈਮ ਹੈਗਾ ਕਿ ਤੁਸੀਂ ਬਿਜਾਈ ਕਰ ਦੇਣੀ ਹੈ। ਧਿਆਨ ਨਾਲ ਸੁਣਿਓ, ਪੂਰੇ ਧਿਆਨ ਨਾਲ। ਬੀ ਲੈਣਾ ਬਹੁਤ ਵਧੀਆ ਕੁਆਲਿਟੀ ਦਾ, G0 ਲੈ ਲਓ, G1 ਲੈ ਲਓ, G2 ਲੈ ਲਓ, ਜੋ ਤੁਸੀਂ ਲੈ ਸਕਦੇ, ਜਾਂ ਤੁਸੀਂ F1 ਲੈ ਲਓ, F2 ਲੈ ਲਓ। ਬੀ ਵਧੀਆ ਮਿਲ ਗਿਆ, ਉਹ 'ਚ ਬਿਮਾਰੀ ਹੈਗੀ ਘੱਟੋ ਘੱਟ, ਠੀਕ ਹੈ ਜੀ, ਪੀਲੀ ਪੱਗ ਵਾਲਿਆ, ਠੀਕ ਹੈ। ਉਹਨੂੰ ਕੀ ਕਰਨਾ, 15 ਅਕਤੂਬਰ ਤੋਂ ਲੈ ਕੇ 20 ਕੁ ਅਕਤੂਬਰ ਦੇ ਆਸ-ਪਾਸ ਉਹਦੀ ਬਿਜਾਈ ਕਰ ਦੇਣੀ ਹੈ।
ਬਿਜਾਈ ਕਰਨ ਤੋਂ ਪਹਿਲਾਂ ਕੀ ਕਰਨਾ, ਉਹਨੂੰ ਆਪਾਂ ਸੋਧ ਲੈਣਾ ਬੀਜ ਨੂੰ, ਤਾਂ ਕਿ ਉਹ ਜਦੋਂ ਮਿੱਟੀ ਦੇ ਵਿੱਚ ਜਾ ਕੇ ਗਲੇ ਸੜੇ ਨਾ। ਹੁਣ ਇਹ ਸਾਰੀਆਂ ਚੀਜ਼ਾਂ YouTube ਦੇ ਉੱਤੇ 20 ਨੰਬਰ ਵੀਡੀਓ 'ਚ ਪਈਆਂ ਆਪਣਾ, ਉੱਥੇ ਤੁਸੀਂ ਖੋਲ੍ਹ ਕੇ ਸਭ ਕੁਝ ਉੱਥੋਂ ਸਿੱਖ ਸਕਦੇ ਹੋ। ਤੇ ਉਹਦੇ ਅੱਗੇ ਪਿੱਛੇ ਵੀ ਬਹੁਤ ਵੀਡੀਓ ਪਈਆਂ ਜਿਹਨਾਂ 'ਚ ਸਾਰਾ ਬਰੀਕੀ 'ਚ ਦੱਸਿਆ ਗਿਆ ਹੈ। 15-20 ਤਰੀਕ ਨੂੰ ਬੀਜ ਦਿੱਤਾ ਤੇ ਜਦੋਂ ਉਹ ਜੰਮਿਆ ਆਲੂ, ਜਦੋਂ ਜੰਮਿਆ ਤਾਂ ਜੰਮਦੇ ਸਾਰ ਹੀ ਅਜੇ 50-60% ਹੀ ਨਿਕਲਿਆ ਹੋਇਆ, ਤੇ ਉਹਦੇ ਉੱਤੇ ਆਪਾਂ ਦਵਾਈ ਜਿੱਦਾਂ ਇਮੀਡਾ, ਥਾਇਓਮਿਥੋਕਸਮ ਜਾਂ ਦਵਾਈਆਂ ਆਉਂਦੀਆਂ ਚਿੱਟੀ ਮੱਖੀ ਦੇ ਕੰਟਰੋਲ ਲਈ, ਉੱਤੇ ਸਪਰੇਅ ਕਰ ਦੇਣੀ ਆਪਾਂ ਨਿਕਲਦੇ ਸਾਰ ਹੀ, ਮੂੰਹ ਦਿਖਾਉਂਦੇ ਸਾਰ ਹੀ। ਉਹ ਕੀ ਹੁੰਦਾ ਹੈ ਕਿ ਉਦੋਂ ਚਿੱਟੀ ਮੱਖੀ ਹੁੰਦੀ, ਸਾਡੇ ਚਿੱਟੀ ਮੱਖੀ ਬਹੁਤ ਦੇਰ ਤੱਕ ਰਹਿੰਦੀ ਹੈ, ਤੇ ਉਹ ਜਿਵੇਂ ਆਲੂ ਬਾਹਰ ਨਿਕਲਿਆ, ਉਹਨੇ ਚਿੱਟੀ ਮੱਖੀ ਨੇ ਵਾਇਰਸ ਫੈਲਾਉਣ ਵਾਲਾ ਕੰਮ ਸ਼ੁਰੂ ਕਰਨਾ। ਤੁਸੀਂ ਉੱਤੇ ਸਪਰੇਅ ਕਰ ਦਿੱਤੀ ਜਦੋਂ, ਤੇ ਉਹ ਚਿੱਟੀ ਮੱਖੀ ਨੇ ਉਹ ਵਿਸ਼ਾਣੂ ਰੋਗ ਫੈਲਾ ਨਹੀਂ ਸਕਣਾ। ਹਰ 10-12 ਦਿਨਾਂ ਬਾਅਦ ਅਸੀਂ ਕੋਈ ਸਪਰੇਅ ਕਰੀ ਜਾਣੀ ਹੈ ਚਿੱਟੀ ਮੱਖੀ ਤੇ ਤੇਲੇ ਨੂੰ ਕੰਟਰੋਲ ਕਰਨ ਲਈ। ਕੀ ਹੋ ਗਿਆ ਕਿ ਜਿਹੜੇ ਦੋ ਕੀੜਿਆਂ ਨੇ ਜਿਹੜਾ ਵਾਇਰਸ ਫੈਲਾਉਣਾ ਸੀਗਾ, ਉਹ ਨਹੀਂ ਫੈਲਾਇਆ। ਅੱਛਾ, ਚਿੱਟੀ ਉਹਦੀ ਮਸ਼ੀਨ ਜਿਹੜੀ ਸਪਰੇਅ ਕਰਨ ਵਾਲੀ, ਉਹ ਆਪਣੇ ਕੋਲ ਇੱਥੇ ਬੈਠਾ ਬੰਦਾ ਬੜਾ ਤੇਜ਼, ਉਹਦੀ ਮਸ਼ੀਨ ਉਹਦੇ ਤੋਂ ਲੈ ਲੈਣੀ ਹੈ ਜੇ ਮੌਕਾ ਮਿਲੇ ਤਾਂ। ਅੱਜ ਉਹ ਵੀ ਆਏ ਹੋਏ ਸਪਰੇਆਂ ਕਰਨ ਆਉਣ ਵਾਲੇ ਵੀ। ਅੱਛਾ, ਫੇਰ ਕੀ ਹੋ ਗਿਆ? ਹੁਣ ਕੀ ਹੁੰਦਾ, ਇਹਦੇ ਇਸ ਟਾਈਮ ਦੇ ਵਿੱਚ ਘੱਟੋ ਘੱਟ ਹੁੰਦਾ ਚਿੱਟੀ ਮੱਖੀ ਤੇਲਾ, ਪਰ ਸਪਰੇਅ ਆਪਾਂ ਫੇਰ ਵੀ ਕਰੀ ਜਾਣੀ ਆ। ਫਿਰ ਪੱਤੇ ਅਸੀਂ CPRI ਵਾਲੇ ਕਹਿੰਦੇ ਆ ਕਿ ਤੁਸੀਂ ਉਹਦੇ ਪੱਤੇ ਕੱਟ ਦੇਣੇ ਆ 31 ਦਸੰਬਰ ਨੂੰ। 31 ਦਸੰਬਰ ਨੂੰ ਪੱਤੇ ਕੱਟਣੇ ਆ ਤੇ ਉਦੋਂ ਤੱਕ ਕੀ ਹੁੰਦਾ ਆ ਕਿ ਤੁਹਾਨੂੰ 70 ਕੁ ਦਿਨ ਮਿਲ ਜਾਣੇ ਚਾਹੀਦੇ ਆ। ਬੀ ਸਾਈਜ਼ ਬਣ ਗਿਆ ਤੇ 31 ਦਸੰਬਰ ਨੂੰ ਜੇ ਨਹੀਂ ਤੇ ਹੱਦ 5-4 ਜਨਵਰੀ ਤੱਕ ਪੱਤੇ ਕੱਟ ਦਿਓ। ਤੇ ਉਹਦੇ ਵਿੱਚ ਕੀ ਹੈਗਾ ਕਿ ਤੁਹਾਨੂੰ 70 ਕੁ ਦਿਨ ਮਿਲ ਗਏ। ਹੁਣ ਆਮ ਆਦਮੀ ਜੇ ਜਲੰਧਰ 'ਚ ਜਾਓ, ਕਪੂਰਥਲੇ ਜਾਓ, ਜਿੱਥੇ ਬੀ ਦਾ ਹੀ ਕੰਮ ਹੁੰਦਾ, ਉਹਨਾਂ ਨੂੰ ਸਿਰਫ ਇੰਨਾ ਤਾਂ ਪਤਾ ਹੈ ਕਿ 70 ਦਿਨ ਦੇਣੇ ਬਸ। ਉਹਨਾਂ ਨੂੰ ਇਹ ਨਹੀਂ ਪਤਾ ਕਿ 70 ਦਿਨ ਦੇਣੇ ਕਦੋਂ ਆ। ਉਹ ਕਈ ਵਾਰੀ 70 ਦਿਨ ਉਹਨਾਂ ਦੇ ਪੂਰੇ ਹੁੰਦੇ ਆ ਜਨਵਰੀ ਐਂਡ 'ਚ। ਕੀ ਹੁੰਦਾ ਕਿ 70 ਦਿਨ ਹੀ ਦਿੱਤੇ ਉਹਨਾਂ ਨੇ, ਪੱਤੇ ਵੀ ਕੱਟ ਦਿੱਤੇ। ਨੁਕਸਾਨ ਕੀ ਕਰਾ ਲਿਆ ਕਿ ਉਹ 70 ਦਿਨ ਗਾਹਾਂ ਚਲੇ ਗਏ, ਜਦੋਂ ਕਿ ਤੇਲਾ ਬਹੁਤ ਹੋ ਜਾਂਦਾ। ਮੈਂ ਤੁਹਾਡੀਆਂ ਨਾ, ਤੁਹਾਡੀ ਰਗ ਰਗ ਤੋਂ ਵਾਕਿਫ ਹਾਂ। ਤੁਸੀਂ ਪਤਾ ਕੀ ਕਹਿੰਦੇ ਹੋ? ਜਦੋਂ ਅਸੀਂ ਰੌਲਾ ਪਾ ਦਿੰਦੇ, "ਓਏ ਤੇਲਾ ਆ ਗਿਆ, ਓਏ ਪੱਤੇ ਕੱਟ ਦੋ, ਪੱਤੇ ਕੱਟ ਦੋ," ਤੁਸੀਂ ਕਹਿੰਦੇ, "ਸਾਡੇ ਖੇਤਾਂ 'ਚ ਤਾਂ ਹੈ ਨਹੀਂਗਾ," ਹੈਨਾ? ਇੱਦਾਂ ਕਹਿੰਦੇ, "ਸਾਡੇ ਤੇ ਤੇਲਾ ਹੈ ਨਹੀਂਗਾ।" ਉਹ ਤੁਹਾਨੂੰ ਤੇਲਾ ਉਦਣ ਦਿਸਦਾ ਆ, ਤੁਹਾਡੀ ਅੱਖ ਹੀ ਨਹੀਂ ਲੱਗੀ ਤੇਲਾ ਦੇਖਣ ਵਾਲੀ। ਤੁਹਾਨੂੰ ਉਦੋਂ ਤੇਲਾ ਦਿਸਦਾ ਜਦੋਂ ਤੇਲੇ ਦਾ ਗਾਹ ਪੈ ਜਾਂਦਾ। ਵਿਗਿਆਨੀ ਨੂੰ ਤੇਲਾ ਉਦੋਂ ਦਿਸਦਾ ਜਦੋਂ ਤੁਹਾਨੂੰ ਘੱਟੋ ਘੱਟ 20 ਦਿਨਾਂ ਬਾਅਦ ਦਿਸਣਾ ਹੁੰਦਾ। ਜਿਹੜਾ ਐਂਟੋਮੋਲੋਜਿਸਟ ਹੁੰਦਾ ਆ, ਜਿਹੜਾ ਮੈਡਮ ਵੀ ਕੀੜੇ ਵਿਗਿਆਨ ਦੇ ਆ, ਹਾਂ, ਇਹਨਾਂ ਦਾ ਵਿਗਿਆਨ ਆ, ਇਹ ਪੱਤੇ ਨੂੰ ਉਲਟਾ ਕਰ ਕਰਕੇ ਦੇਖਦੇ ਆ, 100 ਪੱਤਿਆਂ ਦੇ ਵਿੱਚ ਇਹ ਦੇਖਦੇ ਕਿੰਨੇ ਤੇਲੇ ਦੇ ਦਾਣੇ ਹੈਗੇ ਆ। ਤੇ ਜਿੱਦਣ ਤੁਹਾਨੂੰ ਦਿਸਦਾ, ਉਦੋਂ ਤੱਕ ਤੇ ਤੇਲਾ ਤਬਾਹੀ ਕਰ ਚੁੱਕਿਆ ਹੁੰਦਾ।
ਮੈਂ ਇਹ ਗੱਲ ਕਰਦਾ, ਜੇ ਤੁਸੀਂ ਮੰਨ ਲਓ ਸਰ੍ਹੋਂ ਦਾ ਕੰਮ ਕਰਦੇ ਆ, ਉਹ ਸਰ੍ਹੋਂ ਦਾ ਕੰਮ ਤੁਸੀਂ ਕਰਦੇ ਹੋ, ਉੱਥੇ ਤੇਲਾ ਵੱਧ ਘੱਟ ਆ ਵੀ ਜਾਵੇ, ਕੋਈ ਗੱਲ ਨਹੀਂ, ਉਹ ਬੀ ਦਾ ਕੰਮ ਨਹੀਂ। ਇਹ ਹੈਗਾ ਆਲੂ ਦੇ ਬੀ ਦੀ ਗੱਲ ਕਰਦੇ ਆ, ਜਿੱਥੇ ਜਦੋਂ ਤੇਲਾ ਆ ਗਿਆ, ਉਹਨੇ ਜਦੋਂ ਤੁਹਾਨੂੰ ਦਿਸਣਾ ਸ਼ੁਰੂ ਹੁੰਦਾ, ਉਦੋਂ ਤੱਕ ਤਾਂ ਤੇਲਾ ਤਬਾਹੀ ਮਚਾ ਚੁੱਕਿਆ ਹੁੰਦਾ। ਉਹ ਦਿਸਦੀ ਅਗਲੇ ਸਾਲ ਆ, ਦਿਸਦੀ ਅਗਲੇ ਸਾਲ ਆ, ਉਦੋਂ ਤੋਂ ਤੁਹਾਨੂੰ ਪਤਾ ਨਹੀਂ ਲੱਗਦਾ। ਹੁਣ ਕੀ ਹੋਇਆ ਕਿ ਟਾਈਮ ਤੇ ਬਿਜਾਈ ਕਰਤੀ 15-20 ਅਕਤੂਬਰ ਨੂੰ, ਪੱਤੇ ਕੱਟ ਦਿੱਤੇ 31 ਦਸੰਬਰ ਨੂੰ ਜਾਂ 5 ਦਿਨ ਅੱਗੇ ਕਰ ਲਓ। ਉਹਦੇ ਵਿੱਚ ਵਿਚਾਲੇ ਸਪਰੇਅ ਕਰਕੇ ਆਪਾਂ ਤੇਲਾ ਤੇ ਚਿੱਟੀ ਮੱਖੀ ਨੂੰ ਉਹਦੇ ਉੱਤੇ ਕੁਛ ਵਾਇਰਸ ਫੈਲਾਉਣ ਨਹੀਂ ਦੇਣਾ। ਹੁਣ ਇਹਦੇ ਵਿੱਚ ਇੱਕ ਕੰਮ ਹੋਰ ਕਰਨਾ ਬਹੁਤ ਜ਼ਰੂਰੀ, ਉਹ ਕੰਮ ਇਹ ਹੈਗਾ ਆ ਰੋਗਿੰਗ। ਜੇ ਵੀ ਬੀ ਦਾ ਕੰਮ ਕਰਨਾ ਆ, ਰੋਗਿੰਗ ਦਾ ਮਤਲਬ ਹੁੰਦਾ ਬਿਮਾਰ ਬੂਟੇ ਤੇ ਰਲਾ ਪੱਟਣਾ ਵਿੱਚੋਂ। ਚਾਹੇ ਤੁਸੀਂ ਕਣਕ ਦਾ ਬੀ ਤਿਆਰ ਕਰੋ, ਚਾਹੇ ਝੋਨੇ ਦਾ ਬੀ ਤਿਆਰ ਕਰੋ, ਜੀਰੀ ਦਾ ਕਰੋ, ਚਾਹੇ ਆਲੂ ਦਾ, ਚਾਹੇ ਕਿਸੇ ਵੀ ਚੀਜ਼ ਦਾ, ਰੋਗਿੰਗ ਕਰਨੀ ਜ਼ਰੂਰੀ ਹੁੰਦੀ ਹੈ। ਰੋਗਿੰਗ ਦਾ ਮਤਲਬ ਹੋ ਗਿਆ ਜਿਵੇਂ ਨਵੀਂ ਨਵੀਂ ਲੋਕ ਜਿਹੜੇ ਨਾ ਦਾੜ੍ਹੀ 'ਚ ਚਿੱਟੇ ਵਾਲ ਆਉਣ ਲੱਗਦੇ, ਕੱਲਾ ਕੱਲਾ ਪੱਟ ਦਿੰਦੇ ਆ। ਇਹ ਰੋਗਿੰਗ ਜਿਹੜੀ ਉੱਧਰ, ਇੱਧਰ ਵਾਲਾਂ ਦੀ ਰੋਗਿੰਗ ਕਈ ਕਰਦੇ ਆ ਤੇ ਇੱਧਰ ਉਹਦੀ ਆਪਾਂ ਕਹਿੰਦੇ ਆ ਜਿਹੜੇ ਬਿਮਾਰ ਬੂਟੇ ਤੇ ਉਹ ਕਰਨੀ ਬਹੁਤ ਜ਼ਰੂਰੀ। ਜੇ ਤੁਸੀਂ ਨਾ ਕੀਤੀ ਤਾਂ ਵੀ ਨਹੀਂ ਤੁਹਾਡੇ ਬੀ ਦੀ ਕੁਆਲਿਟੀ ਬਣਨੀ। ਹੁਣ ਰੋਗਿੰਗ ਕਰਨੀ ਕਿੱਦਾਂ, ਆਹ ਨੁਕਤਾ ਬਹੁਤ ਸਿੱਖਣ ਵਾਲਾ। ਤੁਸੀਂ ਜਦੋਂ ਬੀ ਜਿਹੜਾ ਮਰਜ਼ੀ ਲੈ ਆਓ, 100, 200, 400 ਬੂਟੇ ਚੋਂ ਇੱਕ ਬੀ ਜੰਮਦੇ ਸਾਰ ਹੀ ਇੱਦਾਂ ਨਾ ਗਰੀਬ ਜਿਹਾ, ਮਰਿਆ ਜਿਹਾ, ਚੁਰੜ ਮੁਰੜ ਜਿਹਾ, ਜਿਵੇਂ ਮੋਮ ਜਾਮੇ ਨੂੰ ਨਾ ਪੋਲੀਥੀਨ ਨੂੰ ਅੱਗ ਸੇਕ ਲੱਗਿਆ ਹੁੰਦਾ, ਇੱਦਾਂ ਦੇ ਪੱਤਿਆਂ ਵਾਲਾ ਹੋਊਗਾ। ਸਾਰੇ ਦੇ ਹੁਣ ਖੱਬੇ ਸੱਜੇ ਝੋਟੇ ਦੇ ਸਿਰ ਵਰਗੇ ਬੂਟੇ ਖੜ੍ਹੇ ਹੋਣਗੇ, ਖੁੱਲ੍ਹੇ ਪੱਤੇ ਹੋਣਗੇ। ਉਹ ਵਿੱਚ ਜਿਹੜਾ ਉਹ ਕਿਹਾ, ਇਹਦਾ ਮਤਲਬ ਕੀ ਸੀ? ਉਹਦੇ ਬੀ ਦੇ ਵਿੱਚ ਹੀ ਵਾਇਰਸ ਸੀਗਾ, ਉਹਦੇ ਬੀ ਦੇ ਵਿੱਚ ਵਾਇਰਸ ਸੀਗਾ। ਉਹਨੂੰ ਕੀ ਕਰਨਾ, ਜਦੋਂ ਬਿਜਾਈ ਕੀਤੀ, ਜਦੋਂ ਬੂਟੇ ਨਿਕਲਿਆ ਤਾਂ ਉਹਨਾਂ ਨੂੰ ਤਾਂ ਆਪਾਂ ਉਸੇ ਵੇਲੇ ਖੇਤ 'ਚ ਵੜ ਕੇ ਪੁੱਟ ਕੇ ਸੁੱਟ ਦਿਓ। ਸੁੱਟਣ ਦਾ ਮਤਲਬ ਇਹ ਨਹੀਂ ਵੀ ਇੱਦਾਂ ਸੁੱਟ ਦਿਓ ਜਿੱਥੇ ਮਰਜ਼ੀ, ਪੁੱਟੋ, ਪੱਟ ਇਕੱਠੇ ਕਰਕੇ ਇੱਕ ਟੋਆ ਜਿਹਾ ਬਣਾ ਕੇ ਉਹਦੇ 'ਚ ਨੱਪ ਦਿਓ। ਕੀ ਹੋ ਗਿਆ ਕਿ ਤੁਸੀਂ ਉਹ ਬੂਟੇ ਤੇ ਪਹਿਲੇ ਵਾਇਰਸ ਵਾਲੇ ਬਾਹਰ ਕੱਢ ਤੇ ਜਿਨ੍ਹਾਂ ਦੇ ਵਿੱਚ ਜਨਮ ਜਨਮਾਂਤਰ ਹੀ ਵਾਇਰਸ ਲੈ ਕੇ ਆਏ ਸੀਗੇ। ਇਹ ਆਮ ਤੌਰ ਤੇ 30-35 ਕੁ ਦਿਨ ਬਿਜਾਈ ਤੋਂ ਬਾਅਦ ਆਪਾਂ ਇਹ ਕੰਮ ਕਰਦੇ, ਇਹ ਕੰਮ ਤਾਂ ਕਰਨਾ ਹੀ ਕਰਨਾ। ਉਦੋਂ ਪਤਾ ਕੀ ਆ, ਉਦੋਂ ਡੈਡੀ ਨੇ ਲੜ ਪੈਣਾ ਬਾਪੂ ਨੇ। ਬਾਪੂ ਨੇ ਕਹਿਣਾ, "ਸਾਲਿਆ," ਫੇਰ ਉਹ, ਅੱਛਾ, ਬਾਪੂ ਨੇ ਗਲਤ ਕਹਿਣਾ, ਅੱਛਾ, ਉਹ ਸੌਰੀ ਯਾਰ, ਬਾਪੂ ਨੇ ਇਹ ਕਹਿਣਾ ਕਿ ਤੂੰ ਅਜੇ ਫਸਲ ਤਾਂ ਹੋਈ ਨਹੀਂ, ਤੂੰ ਪਹਿਲੇ ਹੀ ਪੱਟਣੀ ਸ਼ੁਰੂ ਕਰਤੀ। ਉੱਥੇ ਹੋਣੀ ਲੜਾਈ ਤਕੜੀ। ਉਹ ਯੂਪੀ ਵਾਲੇ ਦੱਸਦੇ ਸੀ, ਕਹਿੰਦੇ ਸਾਡਾ ਪਿਓ ਤਾਂ ਕਦੇ ਮੰਨੇ ਨਾ ਪੱਤੇ ਪੱਟਣ ਨੂੰ, ਪੱਤੇ ਕੱਟਣ ਨੂੰ, ਵੇਲਾਂ ਕੱਟਣ ਨੂੰ ਉਹਨੇ ਕਹਿੰਦੇ ਮੰਨਣਾ ਹੀ ਨਹੀਂ ਕਦੇ ਵੀ। ਉਹਨੇ ਕਹਿਣਾ ਇਹ